ਲਓ ਬਾਈ ਜੀ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਦਸੰਬਰ ਦਾ ਮਹੀਨਾ ਹੁੰਦਾ ਜਿਹੜਾ ਸ਼ਹੀਦੀ ਦਿਹਾੜਿਆਂ ਦਾ ਹੁੰਦਾ ਇਹ। ਜਦੋਂ ਇਹ ਵੀਹ ਤਰੀਕ ਤੋਂ ਸ਼ੁਰੂ ਹੋ ਜਾਂਦਾ, ਸਤਾਈ ਤਰੀਕ ਤੱਕ ਚੱਲਦਾ। ਅੱਜ ਸਤਾਈ ਤਰੀਕ ਹੋ ਗਈ। ਵੀਹ ਤਰੀਕ ਮੰਨ ਲਾ ਛੇ ਪੋਹ ਤੋਂ ਚੱਲ ਪੈਂਦਾ ਇਹ। ਛੇ ਪੋਹ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਤਾ ਸੀ ਅਤੇ ਸੱਤ ਪੋਹ ਨੂੰ ਮੰਨ ਲਓ ਵੀ ਸਰਸਾ ਨਦੀ ਦੇ ਕੰਢੇ 'ਤੇ ਵਿਛੋੜਾ ਪੈ ਗਿਆ ਸੀ ਸਾਰੇ ਪਰਿਵਾਰ ਦਾ। ਉਹਨੂੰ ਸਾਰਾ ਪਰਿਵਾਰ ਆਪਸ ਵਿੱਚ ਵਿਛੜ ਗਿਆ ਸੀ ਅਤੇ ਅੱਠ ਪੋਹ ਨੂੰ ਚਮਕੌਰ ਦੀ ਗੜ੍ਹੀ ਵਿੱਚ ਜੰਗ ਸ਼ੁਰੂ ਹੋ ਗਈ ਸੀ। ਅਤੇ ਜੰਗ ਸ਼ੁਰੂ ਹੋਣ ਤੋਂ ਬਾਅਦ ਨੌ ਪੋਹ ਫਿਰ ਮਾਤਾ ਗੁਜਰੀ ਸਾਹਿਬਜ਼ਾਦਾ ਸਮੇਤ ਮੋਰਿੰਡੇ ਆਪਣਾ ਰਹੇ ਸੀ ਅਤੇ ਦਸ, ਗਿਆਰਾਂ, ਬਾਰਾਂ ਇਹ ਤਿੰਨੇ ਦਿਨ ਆਪਣਾ ਰਾਤ ਨੂੰ ਛੋਟੇ ਸਾਹਿਬਜ਼ਾਦਿਆਂ ਨਾਲ ਸਾਹਿਬਜ਼ਾਦਿਆਂ ਨਾਲ ਸਰਹਿੰਦ ਦੇ ਵਿੱਚ ਰਹੇ ਮਾਤਾ ਗੁਜਰੀ ਜੀ। ਅਤੇ ਅੱਜ ਤੇਰ੍ਹਾਂ ਪੋਹ ਆ, ਮੰਨ ਲਓ ਵੀ ਸਤਾਈ ਤਰੀਕ ਅੱਜ। ਤੇਰ੍ਹਾਂ ਪੋਹ ਨੂੰ ਕੀ ਸੀਗਾ ਨਾ, ਛੋਟੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰੀ ਦਾ ਸ਼ਹੀਦ ਹੋ ਗਏ ਸੀਗੇ, ਨੀਹਾਂ ਦੇ ਵਿੱਚ ਚਿਣਾਏ ਸੀ ਛੋਟੇ ਸਾਹਿਬਜ਼ਾਦੇ ਅਤੇ ਸ਼ਹੀਦ ਹੋ ਗਏ ਸੀ ਇਹ। ਸ਼ਹੀਦ ਹੋਣ ਤੋਂ ਬਾਅਦ ਅੱਜ ਵੀ ਲਾਸਟ ਦਿਨ ਹੈਗਾ ਇਹ ਸ਼ਹੀਦੀ ਦਿਹਾੜਾ ਅਤੇ ਜਗ੍ਹਾ ਹਰ ਜਗ੍ਹਾ 'ਤੇ ਲੰਗਰ ਚੱਲ ਰਹੇ ਨੇ, ਦੁੱਧ ਦੇ ਲੰਗਰ ਚੱਲ ਰਹੇ ਨੇ ਅਤੇ ਬਾਕੀ ਹੋਰ ਤਰ੍ਹਾਂ ਦੇ ਵੀ ਲੰਗਰ ਵੀ ਚੱਲ ਰਹੇ ਨੇ। ਸਾਰੇ ਲੰਗਰ ਤਾਂ ਚੱਲੀ ਜਾਂਦੇ ਨੇ। ਅਤੇ ਲੰਗਰ ਚੱਲਦੇ ਚੱਲਦੇ ਵੀ ਜਿਹੜੇ ਆਪਣਾ ਦੁੱਧ ਦਾ ਲੰਗਰ ਚੱਲਿਆ ਸੀ, ਇਹ ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜੇ ਸੀਗੇ, ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ, ਗਰਮ ਦੁੱਧ ਪਿਆਇਆ ਸੀਗਾ। ਅਤੇ ਦੁੱਧ ਪਿਆਉਣ ਕਰਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉਹਦਾ ਕਰਕੇ ਉਹਨਾਂ ਕੋਹਲੂ ਦੇ ਵਿੱਚ ਪੀੜਤਾ ਸੀਗਾ ਪਰਿਵਾਰ ਨੂੰ ਸਾਰੇ ਨੂੰ। ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਪਰਿਵਾਰ ਸੀ ਸਾਰਾ, ਉਹ ਕੋਹਲੂ ਦੇ ਵਿੱਚ ਪੀੜਿਆ ਗਿਆ ਸੀ। ਅਤੇ ਇਸ ਤਰ੍ਹਾਂ ਹੀ ਟੋਡਰ ਮੱਲ ਦੀ ਹਵੇਲੀ ਹੈ ਜਿਹੜੀ, ਉਹ ਟੋਡਰ ਮੱਲ ਨੇ ਆਪਦੇ ਨਾ ਸਿਉਣੇ, ਜਿਹੜੀਆਂ ਸਿਉਣੇ ਦੀਆਂ ਮੋਹਰਾਂ ਸੀਗੀਆਂ, ਮੰਨ ਲਓ ਇਹਨਾਂ ਨੂੰ ਪਹਿਲਾਂ ਅਰਫੀਆਂ ਕਹਿ ਦਿੰਦੇ ਸੀ, ਅਰਫੀਆਂ ਵੀ ਕਹਿ ਦਿੰਦੇ ਨੇ, ਉਹਨਾਂ ਵੱਟੇ ਜਗ੍ਹਾ ਲਈ ਸੀ ਸਸਕਾਰ ਕਰਨ ਲਈ। ਉਹ ਵੀ ਅੱਜ ਦੀ ਜਗ੍ਹਾ ਸੀਗੀ ਜਿਹੜੀ ਸਸਕਾਰ ਕਰਨ ਵਾਸਤੇ ਜਗ੍ਹਾ ਲਈ ਸੀ। ਅਤੇ ਇਸ ਕਰਕੇ ਨਾ ਆਪਣਾ ਹੁਣ ਵੀ ਧੰਨਵਾਦ ਮੈਂ ਕੀ ਕਰਦਾ ਮੇਰੇ ਭਰਾਵਾਂ ਦਾ ਵੀ, ਜਿਹੜੇ ਪਿੰਡ ਵਾਲੇ ਆ, ਇਹਨਾਂ ਨੇ ਪਹਿਲਾਂ ਵੀ ਦਾਰੂ ਛੱਡਦੇ ਹੁੰਦੇ ਸੀ, ਪੋਹ ਦੇ ਮਹੀਨੇ ਇਹ ਦਾਰੂ ਛੱਡ ਦਿੰਦੇ ਸੀ ਅਤੇ ਐਤਕੀ ਵੀ ਮੇਰੇ ਸਾਰੇ ਪਿੰਡ ਨੇ ਦਾਰੂ ਛੱਡਤੀ। ਇੱਕ ਤਾਂ ਹੁੰਦਾ ਪੋਹ ਦੇ ਮਹੀਨੇ ਛੱਡ ਦਿੰਦੇ ਪਹਿਲਾਂ, ਹੁਣ ਇਸ ਤਰ੍ਹਾਂ ਹੀ ਛੱਡਤੀ ਵੀ ਆਪਾਂ ਪੀਣੀ ਨਹੀਂ ਅਤੇ ਸਾਰਿਆਂ ਨੂੰ ਪਤਾ ਲੱਗ ਗਿਆ। ਅਤੇ ਮੇਰਾ ਕੀ ਹੋਇਆ ਨਾ, ਮੈਂ ਕੀ ਕੀਤਾ, ਮੈਂ ਆਪਦੇ ਪਰਨੇ ਲੈ ਕੇ ਆਇਆ। ਇਸ ਵਾਰ ਮੈਂ ਨਵੇਂ ਪਰਨੇ ਲਿਆਇਆ ਸਾਰੇ। ਆਹ ਸੀ ਮੇਰੇ ਪਰਨੇ, ਮੈਂ ਤੁਹਾਨੂੰ ਦਿਖਾਉਣ ਲੱਗਿਆ। ਆਹ ਬਿਲਕੁਲ ਨਵੇਂ ਲੈ ਕੇ ਆਇਆ ਹੁਣ ਮੈਂ। ਆਹ ਪਰਨੇ, ਆਹ ਬਲੈਕ ਵਾਲਾ ਲਿਆਂਦਾ, ਆਹ ਯੈਲੋ ਲਿਆਂਦਾ, ਆਹ ਔਰੇਂਜ ਸੰਤਰੀ ਲਿਆਂਦਾ ਅਤੇ ਆਹ ਮੇਰੇ ਪਰਨੇ ਪਹਿਲਾਂ ਵਾਲੇ ਆਹ ਆਹ ਵੀ ਨਵੇਂ ਲਿਆਂਦੇ ਤਾਂ ਨਵੇਂ ਵੀ ਉਦੋਂ ਦਾ ਬੰਨ੍ਹਣ ਲੱਗਿਆ ਮੈਂ। ਆਹ ਸਾਰੇ ਦਿਖਾ ਰਿਹਾ ਤੁਹਾਨੂੰ। ਆਹ ਮੇਰਾ ਕਿਸਾਨੀ ਵਾਲਾ, ਆ ਜਿਹੜਾ ਇੱਥੇ ਸਰਕਾਰ ਹੈ ਨਾ, ਇਹ ਆਮ ਸਰਕਾਰ ਵਾਲਾ ਲਿਆ ਸੀ ਮੈਂ ਵੀ ਚੱਲ ਸਰਕਾਰ ਬਣੀ ਹੈ, ਉਹ ਕਿਸੇ ਦੇ ਪੁੱਛਦੀ ਨਹੀਂ ਹੁਣ ਸਰਕਾਰ। ਇਹ ਵੀਡੀਓ ਮੈਂ ਬਣਾਉਣ ਲੱਗਿਆ ਸੀ, ਮੈਂ ਨਾਲੇ ਤਾਂ ਪਰਨੇ ਦਿਖਾਉਣੇ ਸੀਗੇ, ਨਾਲੇ ਮੈਂ ਦੱਸਦਾ ਸੀ ਧੰਨਵਾਦ ਕੀਤਾ ਮੇਰੇ ਪਿੰਡ ਵਾਲਿਆਂ ਦਾ। ਹੁਣ ਗੱਲ ਐ ਆ ਨਾ, ਜਿਹੜੇ ਹੁਣ ਆਪਣਾ ਆਪਣਾ ਭਰਾ ਗਏ ਹੋਏ, ਜਿਹੜੇ ਭਰਾ ਮੇਰੇ ਫਤਿਹਗੜ੍ਹ ਸਾਹਿਬ ਗਏ ਹੋਏ ਆ, ਉਹ ਮੰਨ ਲਓ ਹੁਣ ਮਾਨਸਾ ਤੋਂ ਗਾਹਾਂ ਆਪਣਾ ਭਿੱਖੀ ਸੁਨਾਮ ਦੀ ਜਾਂਦੇ ਆ ਨਾ, ਮਹਿਲਾ ਚੌਂਕ ਆਉਂਦਾ ਇੱਕ, ਮਹਿਲਾ ਚੌਂਕ ਤੋਂ ਸਿੱਧਾ ਪਾਤੜਾਂ ਨੂੰ ਚਲੇ ਜਾਇਓ। ਆਉਂਦੇ ਹੋਏ ਸਿੱਧਾ ਘਰੇ ਨਾ ਆਇਓ, ਆਉਂਦੇ ਹੋਏ ਪਾਤੜਾਂ ਨੂੰ ਜਾ ਕੇ ਸਿੱਧਾ ਖਨੌਰੀ ਬਾਰਡਰ 'ਤੇ ਚਲੇ ਜਾਇਓ। ਖਨੌਰੀ ਬਾਰਡਰ 'ਤੇ ਆਪਾਂ ਸਰਕਾਰ ਨੂੰ ਇਕੱਠ ਦਿਖਾਉਣਾ। ਜੇ ਆਪਾਂ ਇਕੱਠ ਦਿਖਾਵਾਂਗੇ ਫੇਰ ਹੀ ਆਪਣਾ ਕੋਈ ਹੱਲ ਹੋਣਾ। ਆਪਣਾ ਨਾ ਤਾਂ ਝੋਨਾ ਵਿਕਿਆ ਅਤੇ ਨਾ ਆਪਾਂ ਨੂੰ ਡੀ ਏ ਪੀ ਮਿਲੀ ਪਹਿਲਾਂ ਰੇਹ, ਫਿਰ ਯੂਰੀਆ ਨਹੀਂ ਮਿਲੀ, ਅਤੇ ਆਪਣੀਆਂ ਜਿਹੜੀਆਂ ਮੰਡੀਆਂ ਉਹ ਵੀ ਆਪਣੀਆਂ ਇਹ ਕੱਟੀਆਂ ਜਾਣਗੀਆਂ। ਹੁਣ ਇਹ ਨਵੀਂ ਤੋਂ ਨਵੀਂ ਆਪਦੀ ਸਕੀਮ ਬਣਾ ਰਹੇ, ਆਪਣੀ ਖੇਤੀ ਦਾ ਕੰਮ ਇਹਨਾਂ ਨੇ ਖਤਮ ਕਰਨਾ। ਅਤੇ ਤਾਂ ਕਰਕੇ ਹੁਣ ਬੇਨਤੀ ਆਪਣੀ ਇਹੀ ਹੈ ਵੀ ਜਿੰਨੇ ਵੀ ਭਰਾ ਮੇਰੀ ਵੀਡੀਓ ਸੁਣ ਰਹੇ ਨੇ, ਜਿਹੜੇ ਗਏ ਹੋਏ ਨੇ ਫਤਿਹਗੜ੍ਹ ਸਾਹਿਬ ਨੂੰ, ਹੁਣ ਉਹਨਾਂ ਦੀ ਵਾਪਸੀ ਅੱਜ ਤੋਂ ਸ਼ੁਰੂ ਹੋ ਜੂ ਵਾਪਸੀ ਉਹਨਾਂ ਦੀ। ਅਤੇ ਆਉਂਦੇ ਹੋਏ ਮਹਿਲਾ ਚੌਂਕ ਤੋਂ ਸਿੱਧਾ ਪਾਤੜਾਂ ਬੀਜੀ ਹੋ ਕੇ ਨਾ ਖਨੌਰੀ ਬਾਰਡਰ 'ਤੇ ਜ਼ਰੂਰ ਪਹੁੰਚ ਜਿਓ। ਅਤੇ ਉੱਥੇ ਵੀ ਆਪਾਂ ਦੋ ਦਿਨ ਜਦੋਂ ਆਪਣਾ ਸ਼ਹੀਦੀ ਦਿਹਾੜੇ 'ਤੇ ਲੈ ਇੰਨੇ ਦਿਨ ਲਾਏ ਅਤੇ ਆਪਾਂ ਦੋ ਦਿਨ ਉੱਥੇ ਵੀ ਲਾ ਦਈਏ। ਅਤੇ ਤਾਂ ਕਰਕੇ ਮੈਂ ਇਹੀ ਬੇਨਤੀ ਕਰਦਾ ਸੀ ਭਰਾਵਾਂ ਨੂੰ ਮੇਰਿਆਂ ਨੂੰ ਵੀ ਜ਼ਰੂਰ ਉੱਥੇ ਪਹੁੰਚਿਓ ਬਾਰਡਰ 'ਤੇ, ਨਾਲੇ ਜਿਨ੍ਹਾਂ ਨੇ ਨਹੀਂ ਬਾਰਡਰ ਦੇਖਿਆ, ਬਾਰਡਰ ਦੇਖਿਆ ਜਾਊਗਾ।